ਜੇ ਤੁਸੀਂ ਸਮਾਈ ਜੀ ਨੇ 4000 ਰੁਪਿਆ ਤੇ ਮੁੱਲ ਖਰੀਦਿਓ 10000 ਰੁਪਏ ਚ ਹੁਣ ਲੋਡ ਹੈ ਨਹੀਂ ਇੱਥੇ ਤੁਸੀਂ ਆਜੋ 10 10000 ਵਾਲੇ 2 ਪੀਸ ਸੂਟਸਮੈਂਟ ਸਿਰਫ 2995 ਹੀ ਦੇਵਾਂਗੇ ਜੇ ਸਾਡਾ ਕੋਈ ਸ਼ਕੀਰ ਭਰਾ ਆਜਵੇ ਕਹੇ ਵੀ ਸਾਨੂੰ ਤਰਸੀਮ ਜੱਲਸਰ ਡਿਜ਼ਾਈਨ ਚਾਹੀਦਾ ਇਹ ਵੀ ਬਾਜ਼ਾਰ ਚ 12 ਤੋਂ 14000 ਦਾ ਵੇਖਦਾ ਅਸੀਂ ਇਹ ਵੀ 2995 ਸਾਨੂੰ ਦੇ ਦੇਵਾਂਗੇ ਜਿਹੜਾ ਕੋਈ 3 ਪੀਸ ਸੂਟਸਮੈਂਟ ਲੈਣਾ ਚਾਹੁੰਦਾ ਨਾਲ ਬਾਸਟਰ ਬਣਾਉਣੀ ਚਾਹੁੰਦਾ ਇਹ ਬਾਜ਼ਾਰ ਦਾ ਰੇਟ 15000 ਸਾਡੇ ਕੋਲ ਆਜੋ 3760 ਦੇ ਵਿੱਚ 3 ਪੀਸ ਸੂਟਸਮੈਂਟ ਬਣਾ ਕੇ ਤਿਆਰ ਕਰਕੇ ਦੇ ਦੇਵਾਂਗੇ 2200 2400 2500 ਰੁਪਿਆ ਕੋੜਤੇ ਪਿਆ ਮੇਰੇ ਖਰਚੇ ਦੀ ਲੋੜ ਨਹੀਂ ਇੱਥੇ 2200 ਵਾਲੇ ਕੋੜਤੇ ਪਿਆ ਮੈਂ ਵੀ ਹੁਣ ਸਿਰਫ 895 ਦੇ ਵਿੱਚ ਕਰਦੇ ਆ ਜੇ ਸ਼ਹਿਰ ਦੇ ਵਿੱਚ ਜਾ ਕੇ ਪਤਾ ਕਰੋ ਕਿਸੇ ਛੋਟੀ ਵੱਡੀ ਦੁਕਾਨ ਤੇ 15000 ਰੁਪਏ ਤੋਂ ਘੱਟ ਕਿਸੇ ਨੇ ਸ਼ੇਰਬਾਨੀ ਤੁਹਾਨੂੰ ਤਿਆਰ ਕਰਕੇ ਨਹੀਂ ਦੇਣੀ ਸਾਡੇ ਕੋਲ ਆਜੋ 15000 ਵਾਲੀ ਸ਼ੇਰਬਾਨੀ ਸਲਾਈ ਕਰਕੇ ਤੁਹਾਡੇ ਸਾਈਜ਼ ਦੀ ਸਿਰਫ 650 ਰੁਪਏ ਦੇਵਾਂਗੇ ਬਾਸਕਟ ਦੇ ਵਿੱਚ ਤੁਸੀਂ ਚੈੱਕ ਕਰ ਲਓ ਸੋਹਣੇ ਸੋਹਣੇ ਡਿਜ਼ਾਈਨ ਵਧੀਆ ਵਧੀਆ ਚੀਜ਼ਾਂ ਤੁਹਾਨੂੰ ਮਿਲ ਜਾਣੀਆਂ ਆ ਚੈੱਕ ਕਰੋ ਪੇਪਰ कॉटन कीजा कॉटन ਲੈ ਲੈਣ ਦੇਖੋ 350 ਤੋਂ ਪਲੱਸ ਦੀਆਂ ਵੈਰਾਈਟੀਆਂ ਸਾਡੇ ਕੋਲ ਵਾਈਟ ਕੋਟ ਤੇ ਪਜਾਮੇ ਤੇ ਆ ਮਿਹਰਬਾਨੀਆਂ ਦੇ ਵਿੱਚ ਵੀ ਦੇਖੋ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਿਆ ਤੁਸੀਂ ਹਸਬੰਡ ਵਾਈਬ ਦੇ ਨਾਲ ਮੈਚ ਕਰਕੇ ਸ਼ੇਰਬਾਨੀ ਬਣਾਉਣੀ ਆ ਉਹ ਵੀ ਬਣਾ ਲਓ ਤੁਸੀਂ ਆਪਣੇ ਲਈ ਪਾਰਟੀ ਵਰਵਾਉਣੀ ਆ ਉਹ ਵੀ ਬਣਾ ਲਓ ਸ਼ਾਰਟਾਂ ਦੇ ਵਿੱਚ ਸਾਡੇ ਕੋਲ ਚੈੱਕ ਸ਼ਰਟ ਆ ਲਾਈਨਿੰਗ ਸ਼ਰਟ ਆ ਪ੍ਰਿੰਟਡ ਸ਼ਰਟ ਆ ਸਾਡੇ ਕੋਲ 350 ਤੋਂ ਲੈ ਕੇ 2000 ਰੁਪਏ ਤੱਕ ਦੀ ਸ਼ਰਟ ਆ ਸਾਡੇ ਕੋਲ ਪੱਕਾ ਦੇ ਵਿੱਚ 550 ਤੋਂ ਵੱਧ ਰੰਗ ਆ ਰੰਗ ਫੇਟ ਹੋ ਜਵੇ ਫੁੱਲ ਗਾਰੰਟੀ ਆ 3 ਮਹੀਨੇ ਚ ਬਦਲ ਕੇ ਨਵੀਂ ਦੇ ਦੇਵਾਂਗੇ ਕੋਜੀ ਤੇਰੀ ਨਾ ਕਰੋ ਆ ਜੋ ਆਫਰਾਂ ਬਹੁਤ ਹੀ ਸੀਮਤ ਸਮੇ ਲਈ ਹੈ ਸਟੀਚਿੰਗ ਦੇ ਲਈ ਲੈ ਤੇ ਲੈਣਾ ਬਹੁਤ ਲੰਬੀਆਂ ਲੱਗ ਜਾਣੀਆਂ ਹੁਣ ਤੁਸੀਂ ਟਾਈਮ ਵੇਸਟ ਨਾ ਕਰੋ ਲੋ ਵੀ ਭਾਵੇਂ ਤੁਸੀਂ ਪਿੰਡਾਂ ਦੇ ਮੁੰਡਿਆਂ ਭਾਵੇਂ ਸ਼ਹਿਰਾਂ ਦੇ ਮੁੰਡਿਆਂ ਹੁਣ ਵਿਆਹਾਂ ਸ਼ਾਦੀਆਂ ਦੇ ਵਿੱਚ ਨਿਕਲ ਸਾਡੀ ਪੌਲੀ ਟੌਰ ਜਿਹੜੀਆਂ ਬਜ਼ਾਰਾਂ 'ਚ ਹੁੰਦੀਆਂ ਸੀ ਲੁੱਟਾਂ ਮਾਤੂ ਸ਼੍ਰੀ ਦਸਤਾਰ ਨੇ ਕਰਤੀਆਂ ਬਿਲਕੁਲ ਖਤਮ ਹਣ ਤੁਹਾਨੂੰ ਬਾਜ਼ਾਰ ਚ ਆ ਕੇ 10-1000 ਰੁਪਿਆ ਕੋਟ ਪੈਂਟ ਦੇ ਖਰਦਣ ਦੀ ਨਹੀਂ ਲੋੜ ਜੇ ਜਿਹੜੀ ਤੁਸੀਂ ਸਮਾਈ ਦਿਨੋ 4000 ਰੁਪਿਆ ਤੇ ਮੁੱਲ ਖਰੀਦਿਓ 10000 ਰੁਪਿਆ ਚ ਹੁਣ ਲੋੜ ਹੈ ਨਹੀਂ ਇੱਥੇ ਤੁਸੀਂ ਆਜੋ 10-10000 ਵਾਲੇ 2 ਪੀਸ ਕੋਟ ਪੈਂਟ ਸਿਰਫ 2995 ਹੀ ਦਵਾਂਗੇ ਇੱਥੇ ਇਦਾਂ ਦੀ ਕੋਈ ਲੁੱਟ ਨਹੀਂ ਵੀ ਤੁਸੀਂ ਜੇ ਇਦਾਂ ਦਾ ਡਿਜ਼ਾਈਨ ਔਣਾ ਸੀ ਸਾਡੇ ਤੋਂ ਲਵਾਂਗੇ 10000 ਇਹਦਾ ਲਵਾਂਗੇ 12000 ਬਿਲਕੁਲ ਨਹੀਂ ਇਹ ਵੀ 2995 ਚ ਚਾਹੇ ਤੁਸੀਂ ਸ਼ਹਿਰੀ ਸਟਾਈਲ ਲੈ ਲਓ ਇਹ ਵੀ 2995 ਹੀ ਦਵਾਂਗੇ ਜੇ ਸਾਡਾ ਕੋਈ ਸ਼ਕੀਰ ਭਰਾ ਆ ਜਵੇ ਕਹੇ ਵੀ ਸਾਨੂੰ ਤਰਸੀਮ ਜੱਸਰ ਡਿਜ਼ਾਈਨ ਚਾਹੀਦਾ ਇਹ ਵੀ ਬਾਜ਼ਾਰ 'ਚ 12 ਤੋਂ 14000 ਦਾ ਵੇਖਦਾ ਅਸੀਂ ਇਹ ਵੀ 2995 ਹੀ ਸਾਨੂੰ ਦੇ ਦਿਆਂਗੇ ਜਿਹੜਾ ਕੋਈ 3 ਪੀਸ ਸੂਟ ਮੰਗ ਲੈਣਾ ਚਾਹੁੰਦਾ ਨਾਲ ਬਾਸਕਰ ਬਣਾਉਣੀ ਚਾਹੁੰਦਾ ਇਹ ਬਾਜ਼ਾਰ ਦਾ ਰੇਟ 15000 ਸਾਡੇ ਕੋਲ ਆਜੋ 3760 ਦੇ ਵਿੱਚ 3 ਪੀਸ ਸੂਟ ਮੰਣਾ ਕੇ ਤਿਆਰ ਕਰਕੇ ਦੇ ਦਿਆਂਗੇ 2200 2400 2500 ਰੁਪਿਆ ਕੁਰਤੇ ਪਜਾਮੇ ਦੇ ਖਰਚੇ ਦੀ ਲੋੜ ਨਹੀਂ ਇੱਥੇ 2200 ਵਾਲੇ ਕੁਰਤੇ ਪਜਾਮੇ ਵੀ ਹੁਣ ਸਿਰਫ 895 ਦੇ ਵਿੱਚ ਕਰਦੇ ਆ ਜੇ ਸ਼ਹਿਰ ਦੇ ਵਿੱਚ ਜਾ ਕੇ ਪਤਾ ਕਰੋ ਕਿਸੇ ਛੋਟੀ ਵੱਡੀ ਦੁਕਾਨ ਤੇ 15000 ਰੁਪਏ ਤੋਂ ਘੱਟ ਕਿਸੇ ਨੇ ਸ਼ੇਰਬਾਨੀ ਤੁਹਾਨੂੰ ਤਿਆਰ ਕਰਕੇ ਨਹੀਂ ਦੇਣੀ ਸਾਡੇ ਕੋਲ ਆਜੋ 15000 ਵਾਲੀ ਸ਼ੇਰਬਾਨੀ ਸਲਾਈ ਕਰਕੇ ਤੁਹਾਡੇ ਸਾਈਜ਼ ਦੀ ਸਿਰਫ 6500 ਰੁਪਏ ਹੀ ਦਵਾਂਗੇ ਜੇ ਕੋਈ ਸ਼ਿਕੀਨ ਬੰਦਾ ਕਹਿੰਦਾ ਮੈਨੂੰ ਥੋੜਾ ਹੱਟ ਕੇ ਕੋਰਤਾ ਪੀਜਮਾ ਚਾਹੀਦਾ ਲਗਜ਼ਰੀ ਚਾਹੀਦਾ ਕੋਈ 5000 7000 8000 ਸਾਡੇ ਕੋਲ ਲਗਜ਼ਰੀ ਕੋਰਤੇ ਪੀਜਮੇ ਵੀ ਹੈਗੇ ਆ ਕੋਰਤੇ ਪੀਜਮੇ ਦੇ ਪਾਉਣ ਲਈ ਟੌਪ ਦੇ ਨਵੇਂ ਨਵੇਂ ਡਿਜ਼ਾਈਨਰ ਪਾਸਟਾ ਵੀ ਹੈਗੀਆਂ ਜਿਹੜੇ ਸਰਦਾਰ ਵੀਰ ਆ ਸਾਡੇ ਕੋਲ ਮਾਤੂਸ਼ਰੀ ਦਸਤਾਰ ਅਸਲ ਰੰਗ ਸਲਾਹ ਦੇ ਸਭ ਤੋਂ ਵੱਡਾ ਬ੍ਰਾਂਡ ਆ ਪੱਗਾਂ ਦਾ 550 ਤੋਂ ਵੱਧ ਪੱਗਾਂ ਦੇ ਵਿੱਚ ਰੰਗ ਹੈਗੇ ਆ ਰੰਗ ਫੇਟ ਹੋ ਜੇ ਉਹਦੀ ਵੀ 3 ਮਹੀਨੇ ਦੀ ਫੁੱਲ ਗਾਰੰਟੀ ਆ ਬਾਸਕਟ ਦੇ ਵਿੱਚ ਤੁਸੀਂ ਚੈੱਕ ਕਰ ਲੋ ਸੋਹਣੇ ਸੋਹਣੇ ਡਿਜ਼ਾਈਨ ਵਧੀਆ ਵਧੀਆ ਚੀਜ਼ਾਂ ਸਾਨੂੰ ਮਿਲ ਜਾਣੀਆਂ ਆ ਆਫਰ ਬਹੁਤ ਸੀਮਤ ਸਮੇ ਲਈ ਆ ਭਾਈ ਜੀ ਚੈਲੰਜ ਵਾਲੀ ਗੱਲ ਪਤਾ ਕੀ ਆ ਬਾਜ਼ਾਰ 'ਚ 4000 ਰੁਪਏ ਸਲਾਈ ਚੱਲਦੀ ਆ ਤੁਸੀਂ ਕਹਿੰਦੇ ਹੋ 2995 'ਚ 2 ਪੀਸ ਕੋਟਪੈਂਟ ਸਲਾਈ ਕਰਕੇ ਤਿਆਰ ਕਰਕੇ ਦਵਾਂਗੇ ਦਵਾਂਗੇ 3 ਪੀਸ ਕੋਟਪੈਂਟ 370 60 ਦਵਾਂਗੇ ਇਹ ਪੋਸੀਬਲ ਕਿੱਦਾਂ ਆ ਦੇਖੋ ਜੀ ਪੋਸੀਬਲ ਹੈਗਾ ਜੇ ਤੁਸੀਂ ਆਮ ਲੋਕਾਂ ਦੇ ਫਾਇਦੇ ਕਰਨੇ ਆ ਪੋਸੀਬਲ ਹੈਗਾ ਮਾਤੂ ਸ਼੍ਰੀ ਦਸਤਾਰ 1970 ਤੋਂ ਆ ਬ੍ਰਾਂਡ ਸਾਡਾ ਕੱਪੜਾ ਸਾਡਾ ਸਟੀਚਿੰਗ ਵਾਲੇ ਮਾਸਟਰ ਸਾਡੇ ਕੱਪੜੇ ਦੀ ਕੁਆਲਿਟੀ ਮੂੰਹੋਂ ਬੋਲਦੀ ਆ ਔਰ 2995 37ੜੇ ਇੱਕ ਦੋ ਰੰਗ ਨਹੀਂ ਰੰਗ ਚੈੱਕ ਕਰੋ ਚਾਹੇ ਲਾਈਟ ਡਾਰਕ ਜਿੱਤਾ ਦੇ ਮਰਜ਼ੀ ਬਣਾ ਲਓ ਸਾਡੇ ਕੋਲ ਕੁਆਲਿਟੀ ਟੌਪ ਦੀ ਟੇਲਰ ਟੌਪ ਦੇ ਪੋਸੀਬਲ ਕਿਉਂ ਨਹੀਂ ਹੈਗਾ ਜੇ ਤੁਸੀਂ ਖਾ ਲਓ ਵੀ ਆਮ ਲੋਕਾਂ ਦੇ ਫਾਇਦੇ ਕਰਨੇ ਆ ਤੇ ਪੋਸੀਬਲ ਹੈਗਾ ਉਤਲੀ ਘਰ ਚੌਕ ਦੇ ਵਿੱਚ ਜਿੱਥੇ 5-5000 ਰੁਪਏ ਇਕੱਲੇ ਸਮਾਈ ਹੈ ਆ ਦੇਖੋ ਸ਼ੇਰਵਾਨੀਆਂ ਦੇ ਵਿੱਚ ਵੀ ਦੇਖੋ ਬਹੁਤ ਸੋਹਣੇ-ਸੋਹਣੇ ਡਿਜ਼ਾਈਨ ਆ ਗਿਆ ਤੁਸੀਂ ਹਸਬੰਡ ਵਾਈਫ ਦੇ ਨਾਲ ਮੈਚ ਕਰਕੇ ਸ਼ੇਰਵਾਨੀਆਂ ਬਣਾਉਣੀਆਂ ਉਹ ਵੀ ਬਣਾ ਲਓ ਤੁਸੀਂ ਆਪਣੇ ਲਈ ਪਾਰਟੀ ਬਣਾਉਣੀਆਂ ਉਹ ਵੀ ਬਣਾ ਲਓ ਤੁਸੀਂ ਫਾਦਰ-ਇਨਸਾਨ ਨੇ ਬਣਾਉਣੀਆਂ ਉਹ ਵੀ ਬਣਾ ਲਓ ਮਤਲਬ ਸ਼ੇਰਵਾਨੀਆਂ ਦੇ ਵਿੱਚ ਬਹੁਤ سارے ਡਿਜ਼ਾਈਨ ਹੈਗੇ ਆ ਇਹਦਾ ਵੀ ਬਹੁਤ ਵੱਡਾ ਫਰਕ ਆ ਬਾਜ਼ਾਰ 'ਚ 15000 ਰੁਪਏ 'ਚ ਵੇਚਣ ਵਾਲੀ ਸ਼ੇਰਵਾਨੀ ਇੱਥੋਂ ਸਿਰਫ 6500 ਰੁਪਏ 'ਚ ਲੈ ਜਾਓ ਬਹੁਤ ਸੋਹਣੇ ਸੋਹਣੇ ਰੰਗ ਡਿਜ਼ਾਈਨ ਤੁਹਾਨੂੰ ਮਿਲ ਜਣਿਆ ਕੁਆਲਿਟੀ ਵੈਰਾਈਟੀ ਬਹੁਤ ਸਾਰੀ ਮਿਲ ਜੀ ਦੇਖੋ ਜੀ ਸ਼ਰਟਾਂ ਦੇ ਵਿੱਚ ਸਾਡੇ ਕੋਲ ਚੈੱਕ ਸ਼ਰਟਾਂ ਲਾਈਨਿੰਗ ਸ਼ਰਟਾਂ ਪ੍ਰਿੰਟਡ ਸ਼ਰਟਾਂ ਸਾਡੇ ਕੋਲ 350 ਤੋਂ ਲੈ ਕੇ 2000 ਰੁਪਏ ਤੱਕ ਦੀ ਸ਼ਰਟਾਂ ਕੁਆਲਿਟੀ ਏ ਕਲਾਸ ਹੁਣ ਗੱਲ ਕੁਰਤੇ ਪਜਾਮੇ ਦੀ ਕਰਦੇ ਹਾਂ ਕੁਰਤਾ ਪਜਾਮਾ ਸਟੀਚਿੰਗ ਕਰਕੇ 895 ਦਾ ਚੈਲੰਜ ਕਰਕੇ ਕਹਿੰਦੇ ਆ ਗੀਜ਼ਾ ਕਾਟਨ ਦਾ ਕੁਰਤਾ ਪਜਾਮਾ ਦਿੰਨੇ ਆ 700 ਰੁਪਏ ਦਾ ਕੱਪੜਾ ਉਹ ਵਿੱਚ ਪਾ ਕੇ ਦਿੰਨੇ ਆ 195 ਰੁਪਏ ਸਵਾਈ ਦੇ ਲੈਣੇ ਆ ਮਤਲਬ ਕਿ 895 ਦੇ ਸਟਿਚ ਕਰਕੇ ਵਾਈਟ ਦੀ ਗੱਲ ਕਰ ਲੋ ਵਾਈਟ 895 ਵਾਲਾ ਹੈਗਾ ਸਾਡੇ ਕੋਲ 1200 1500 1700 1800 2000 3000 2500 4000 5000 ਤੱਕ ਵੀ ਸਾਡੇ ਕੋਲ ਤੇ ਪਜਾਮੇ ਹੈਗੇ ਆ ਆ ਚੈੱਕ ਕਰੋ পেਪਰ कॉटन कीजा कॉटन ਲੈ ਲੈਣ ਦੇਖੋ ਸਾਡੇ 350 ਤੋਂ ਪਲੱਸ ਦੀਆਂ ਵੈਰਾਈਟੀਆਂ ਸਾਡੇ ਕੋਲ ਵਾਈਟ ਕਟ ਤੇ ਪਜਾਮੇ ਤੇ ਆ ਜਿਹਦੇ ਵਿੱਚ ਕਲਾਪੀਟਾਲੀਆ ਸੀਆ ਰਾਮ ਟਾਪ ਦੇ ਬ੍ਰਾਂਡ ਮਾਤੂ ਜੀ ਦਸਤਾਰ ਦੇ ਰਿਹਾ ਕੋਈ ਦੇਸੀ ਬ੍ਰਾਂਡ ਨਹੀਂ ਬਲੈਕ ਕਲਰ ਦੇ ਵਿੱਚ ਸਾਡੇ ਕੋਲ 10 ਤੋਂ 15 ਦੀਆਂ ਵੈਰਾਈਟੀਆਂ ਕਲਰਡ ਦੇ ਵਿੱਚ ਕੱਲੜ ਦੇ ਗੀਜ਼ਾ ਕਾਟਨ ਲੈ ਲਓ ਪੇਪਰ ਲੈ ਲਓ ਲੇਲਨ ਲੈ ਲਓ ਦੇਖੋ ਸਿੱਧੀ ਜੀ ਗੱਲ ਐ ਸਪਸ਼ਟ ਗੱਲ ਐ ਹੁਣ ਵਿਆਹ ਸ਼ਾਦੀਆਂ ਦੇ ਦਿਨ ਸ਼ੁਰੂ ਹੋਣ ਵਾਲਿਆ ਸਾਹੀ ਚਿੱਟੀਆਂ ਇੱਧਰ ਉੱਧਰ ਆਉਣ ਵਾਲੀਆਂ ਵਿਆਹ ਦੇ ਕਾਰਡ ਤੋਂ ਡਿਕਰ ਆਉਣ ਵਾਲੇ ਜਾਂ ਤੁਹਾਡੇ ਘਰੇ ਵਿਆਹ ਰੱਖਿਆ ਗਿਆ ਇੱਕੋ ਹੀ ਗੱਲ ਲੜ ਬੰਨ ਲਓ ਮਾਤੂ ਸ਼੍ਰੀ ਦਸਤਾਰ ਪੁਤਲੀ ਘਰ ਅੰਮ੍ਰਿਤਸਰ ਆਉਣਾ ਪੂਰੇ ਪਰਿਵਾਰ ਸ਼ਾਪਿੰਗ ਕਰੋ ਕੁੜਤੇ ਪਜਾਮੇ ਕੋਟ ਪੈਂਟ ਸ਼ੇਰਵਾਨੀਆਂ ਤੇ ਦਸਤਾਰਾਂ ਦੇ ਵਿੱਚ ਬਹੁਤ ਰੰਗ ਆਈ ਸਾਡੇ ਦੇਖੋ ਜੀ ਪੱਗਾਂ ਬੰਨਣ ਵਾਲੇ ਸ਼ਕੀਰ ਮੁੰਡਿਆਂ ਨੂੰ ਵੀ ਖੁਸ਼ ਕਰਦੇ ਆਂਗੇ ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰ ਰੰਗ ਫੇਟ ਹੋ ਜਵੇ ਫੁੱਲ ਗਰੰਟੀ ਆ 3 ਮਹੀਨੇ ਚ ਬਦਲ ਕੇ ਨਵੀਂ ਦੇ ਦੇਵਾਂਗੇ ਰੰਗ ਲਾਈਟ ਲੈ ਲਓ ਡਾਰਕ ਲੈਓ ਜਿਹੜਾ ਤੁਸੀਂ ਲੈ ਕੇ ਜਾਣਾ ਲੈ ਜਾਓ ਪੱਗਾਂ ਦੇ ਨਾਲ ਮੈਚ ਕਰਕੇ ਤੁਸੀਂ ਟਾਈਆਂ ਲੈ ਕੇ ਜਾਣੀਆਂ ਟਾਈਆਂ ਲੈ ਕੇ ਜਾ ਸਕਦੇ ਆ ਖਾਸ ਤੌਰ ਤੇ ਪੰਜਾਬ ਪੁਲਿਸ ਦੀ ਯੂਨੀਫਾਰਮ ਤੁਸੀਂ ਦੇਖੋ ਖਾਕੀ ਰੰਗ ਦੇ ਵਿੱਚ ਕਾਫੀ ਸ਼ੇਡ ਹੈਗੇ ਆ ਤੁਹਾਡੀ ਜਿੱਦਾਂ ਦੀ ਪੋਸਟ ਆ ਚਾਹੇ ਐਸਆਈ ਹੋਵੇ ਐਸਐਚਓ ਐਸਪੀ ਐਸਐਸਪੀ ਭਾਵੇਂ ਡੀਜੀਪੀ ਪੰਜਾਬ ਹੋ ਤੁਹਾਡੀ ਯੂਨੀਫਾਰਮ ਦੇ ਅਕੋਰਡਿੰਗ ਤੁਹਾਨੂੰ ਮੈਚ ਕਰਕੇ ਖਾਕੀ ਰੰਗ ਦੇ ਵਿੱਚ ਵੀ ਆਪਾਂ ਜੀ ਦਸਤਾਰ ਦੇ ਦੇਾਂਗੇ ਆ ਤੁਸੀਂ ਚੈੱਕ ਕਰ ਲਓ ਮਿਲਟਰੀ ਸ਼ੇਡ ਜਿਹੜੇ ਸਾਡੇ ਵੀਰ ਮਿਲਟਰੀ ਦੇ ਵਿੱਚ ਹੈਗੇ ਆ ਉਹਨਾਂ ਦੇ ਲਈ ਵੀ ਯੂਨੀਫਾਰਮ ਦੇ ਵਿੱਚ ਮੈਚ ਕਰਕੇ ਸਾਡੇ ਕੋਲ ਦਸਤਾਰਾ ਹੈਗੀਆਂ ਚਾਹੇ ਸਾਡੇ ਭੈਣ ਭਰਾ ਜਿਨ੍ਹਾਂ ਨੇ ਦਮਾਲਾ ਸਭ ਸਿਉਂਦੇ ਆ ਉਹਦੇ ਵਿੱਚ ਵੀ ਸਾਡੇ ਕੋਲ ਬਹੁਤ ਰੰਗ ਵੈਰਾਈਟੀਆਂ ਹੈਗੀਆਂ ਜੇ ਇਹਨੇ ਲੈਣਾ ਲਾਈਨਿੰਗ ਦਾ ਕਪੜਾ ਟੂਟਾ ਏਟਾ ਲਾਉਣ ਲਈ ਸਾਡੇ ਕੋਲ ਪੱਕੇ ਰੰਗ ਹੈਗੇ ਆ ਸਿਰਫ 40 ਰੁਪਏ ਮੀਟਰ ਤੋਂ ਲਾਈਨਿੰਗ ਦਾ ਕਪੜਾ ਸਾਡੇ ਕੋਲ ਸ਼ੁਰੂ ਹੋ ਜਾਂਦਾ ਹੈਗਾ ਸੋ ਬੈਸਟ ਕੁਆਲਿਟੀ ਦਵਾਂਗੇ ਦਿਨ ਥੋੜਿਆ ਬਹੁਤ ਸਾਰੀਆਂ ਆਫਰਾਂ ਤੇ ਚੱਲ ਰਹੀਆਂ ਦੇਖੋ ਜੀ ਦੇਰੀ ਨਾ ਕਰੋ ਆਜੋ ਆਫਰਾਂ ਬਹੁਤ ਹੀ ਸੀਮਤ ਸਮੇ ਲਈ ਹੈ ਸਟਿਚਿੰਗ ਦੇ ਲਈ ਲੈ ਤੇ ਲੈਣਾ ਬਹੁਤ ਲੰਬੀਆਂ ਲੱਗ ਜਾਣੀਆਂ ਹੁਣ ਤੁਸੀਂ ਟਾਈਮ ਵੇਸਟ ਨਾ ਕਰੋ ਤੁਸੀਂ ਆ ਜਾਓ ਮਾਤੂਸ਼ੀ ਦਸਤਾਰ ਪੁਤਲੀਗੜ ਚੌਂਕ ਤੇ ਜਿੱਥੇ ਹਰ ਇੱਕ ਪੱਖੋਂ ਮਾਤੂਸ਼ੀ ਦਸਤਾਰ ਨੇ ਤੁਹਾਡੇ ਫਾਇਦੇ ਕਰਨੇ ਆ ਨੰਬਰ ਸਕਰੀਨ ਤੇ ਹੈਗਾ ਤੁਸੀਂ ਕੋਈ ਜਾਣਕਾਰੀ ਲੈਣੀ ਹੈ ਤੇ ਤੁਸੀਂ ਫੋਨ ਕਰ ਸਕਦੇ ਹੋ ਕੈਮਰਾਮੈਨ ਓਮ ਸੰਦੀ ਨਾਲ ਹਰਦੀਪ ਸਿੰਘ ਤੱਕੜ ਥਾਂ ਟੀਵੀ ਪੁਤਲੀਗੜ ਚੌਂਕ ਸ਼੍ਰੀ ਅੰਮ੍ਰਿਤਸਰ ਸਾਹਿਬ